Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨ ਕਮਲਾਂ ਪਾਸ ਸਦਾ ਨਮਸਕਾਰ ਹੈ। waheguru ਜੀਓ, ਅੱਜ ਦੀ ਜਿਹੜੀ ਬੇਨਤੀ ਹੈ ਉਹ ਬਹੁਤ ਹੀ ਛੋਟੀ ਜਿਹੀ ਹੈ, ਪਰ ਆਪ ਜੀ ਕਿਰਪਾ ਕਰਕੇ ਇਸ ਨੂੰ ਪ੍ਰਵਾਨ ਕਰਿਆ ਜੇ, ਕਿਉਂਕਿ ਇਹਦਾ ਜਿਹੜਾ ਫਲ ਹੈ ਉਹ ਬਹੁਤ ਵੱਡਾ ਹੈ। ਸੰਗਤ ਜੀਓ, ਅੱਜ ਦੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਦੀ ਕੋਈ ਕਿਸੇ ਤੋਂ ਨਹੀਂ ਮੰਗਦਾ। ਇਸ ਕਰਕੇ ਇਸ ਚੀਜ਼ ਨੂੰ ਬਿਨਾਂ ਮੰਗੇ ਹੀ ਦਾਨ ਕਰਨ ਦੇ ਵਿੱਚ ਜਿਹੜਾ ਲਾਭ ਹੈ ਉਹ ਬਹੁਤ ਵੱਡਾ ਹੈ ਸੰਗਤ ਜੀਓ। ਉਹ ਕਿਵੇਂ? ਕਿਉਂਕਿ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਬਹੁਤਾਇਤ ਦੇ ਵਿੱਚ ਕਿਸੇ ਨੂੰ ਦੁਖੀ ਕਰਕੇ, ਕਿਸੇ ਨੂੰ ਰਵਾ ਕੇ, ਕਿਸੇ ਦੇ ਹਿਰਦੇ ਨੂੰ ਚੋਟ ਕਰਕੇ, ਕਿਸੇ ਦਾ ਬਣਿਆ ਹੋਇਆ ਕੰਮ ਵਿਗਾੜ ਕੇ, ਦੁੱਖ ਦੇ ਕੇ, ਤਾਂ ਵੀ ਕੋਈ ਕਿਸੇ ਤੋਂ ਮਾਫੀ ਨਹੀਂ ਮੰਗਦਾ। ਪਰ ਸੰਗਤ ਜੀ, ਕਦੀ ਜੀਵਨ ਦੇ ਵਿੱਚ ਆਪ ਜੀ ਤੋਂ ਕੋਈ ਆਪਣੇ ਕੀਤੇ ਹੋਏ ਅਪਰਾਧ ਦੀ ਮਾਫੀ ਮੰਗੇ ਤੇ ਉਹਨੂੰ ਕਦੀ ਵੀ ਮਨ ਵਿੱਚ ਬਿਨਾਂ ਕਿਸੇ ਮੈਲ ਦੇ ਉਹਨੂੰ ਮਾਫ ਕਰ ਦੇਣਾ ਬਹੁਤ ਲਾਭਦਾਇਕ ਹੁੰਦਾ ਹੈ। ਪਰ ਸੰਗਤ ਜੀ, ਜਦੋਂ ਆਪ ਜੀ ਦਾ ਕੋਈ ਨੁਕਸਾਨ ਕਰਕੇ ਵੀ, ਦੁੱਖ ਦੇ ਕੇ ਵੀ ਆਪ ਜੀ ਤੋਂ ਕਦੀ ਕੋਈ ਮਾਫੀ ਨਹੀਂ ਵੀ ਮੰਗਦਾ, ਆਪ ਜੀ ਆਪਣੇ ਹਿਰਦੇ ਵਿੱਚੋਂ ਹੀ ਉਸ ਨੂੰ ਬਿਨਾਂ ਮਾਫੀ ਮੰਗੇ ਉਸ ਇਨਸਾਨ ਦੇ ਆਪ ਉਹਨੂੰ ਮਾਫ ਕਰ ਦਿਓ, ਦਿਲੋਂ ਮਾਫ ਕਰ ਦਿਓ ਤੇ ਗੁਰੂ ਜੀ ਦੇ ਅੱਗੇ ਇਹ ਬੇਨਤੀ ਕਰੋ ਕਿ ਮਹਾਰਾਜ ਉਸ ਦਾ ਵੀ ਭਲਾ ਕਰੇ। ਸੰਗਤ ਜੀ, ਜਿਹੜੀ ਸ਼ਮਾ ਦਾਨ ਹੈ ਉਹਦਾ ਇੰਨਾ ਜ਼ਿਆਦਾ ਉੱਚਾ ਸੁੱਚਾ ਮਹੱਤਵ ਹੈ, ਲਾਭ ਹੈ, ਫਲ ਹੈ, ਜੋ ਆਪਾਂ ਸਮਝ ਵੀ ਨਹੀਂ ਸਕਦੇ। ਸੋ ਸੰਗਤ ਜੀਓ, ਆਪ ਜੀ ਦੇ ਜੀਵਨ ਦੇ ਵਿੱਚ ਕਦੀ ਵੀ ਕਿਸੇ ਨੇ ਬਹੁਤ ਮਾੜੀ ਵੀ ਕੀਤੀ ਹੋਵੇ ਤੇ ਆਪ ਜੀ ਨੂੰ ਇਹ ਚਾਹੀਦਾ ਹੈ, ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਉਸ ਦੀਆਂ ਜਿਹੜੀਆਂ ਭੁੱਲਾਂ ਗਲਤੀਆਂ ਨੇ ਉਹਨੂੰ ਆਪਣੇ ਦਿਲ ਦੇ ਵਿੱਚੋਂ ਬਾਹਰ ਕੱਢ ਦਈਏ ਤੇ ਉਹਨੂੰ ਸ਼ਮਾ ਦਾ ਦਾਨ ਦਈਏ। ਕਿਉਂਕਿ ਜਿਹੜਾ ਸ਼ਮਾ ਦਾ ਦਾਨ ਹੈ ਸੰਗਤ ਜੀਓ, ਉਸ ਤੁਸੀਂ ਕਿਸੇ ਧਾਰਮਿਕ ਪੁਰਸ਼ ਨੂੰ ਪੁੱਛ ਕੇ ਤੇ ਉਸ ਦਾ ਜਿਹੜਾ ਮਹਾਤਮ ਹੈ ਆਪ ਜੀ ਨੂੰ ਪਤਾ ਲੱਗੇਗਾ। ਆਪ ਜੀ ਇੰਨੀਆਂ ਬੇਨਤੀਆਂ ਜਿਹੜੀਆਂ ਨੇ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਸ਼ਮਾ ਸੰਗਤ ਜੀਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।